ਹਰੀਸ਼ੰਕਰ ਪਰਸਾਈ ਦਾ ਵਿਚਾਰ ਹੈ ਕਿ ਧਰਮ ਚੰਗੇ ਇਨਸਾਨ ਨੂੰ ਡਰਪੋਕ ਜਦਕਿ ਬੁਰੇ ਨੂੰ ਨਿਡਰ ਬਣਾਉਂਦਾ ਹੈ। ਇਹਦਾ ਭਾਵ ਸਪਸ਼ਟ ਹੈ, ਕਿਉਂਕਿ ਇੱਕ ਚੰਗਾ ਇਨਸਾਨ ਧਾਰਮਿਕ ਬਣ ਕੇ ਇਸ ਡਰ ਦੇ ਵਿੱਚ ਹੀ ਜਿਉਂਦਾ ਰਹਿੰਦਾ ਹੈ ਕਿ ਕਿਧਰੇ ਕੋਈ ਮਰਿਆਦਾ ਭੰਗ ਨਾ ਹੋ ਜੇ, ਕਿਧਰੇ ਕੁਝ ਖਾਣ ਪੀਣ ਜਾਂ ਪਹਿਨਣ ਨਾਲ ਕੋਈ ਪਾਪ ਹੀ ਨਾ ਲੱਗ ਜੇ। ਜਦਕਿ ਕੋਈ ਬੁਰਾ ਇਨਸਾਨ ਆਪਣੀ ਧਾਰਮਿਕ ਪਛਾਣ ਦੇ ਪਿੱਛੇ ਕੋਈ ਵੀ ਬੁਰਾਈ ਕਰਨ ਦੇ ਲਈ ਆਜ਼ਾਦ ਹੁੰਦਾ ਹੈ। ਇੱਥੋਂ ਤੱਕ ਕਿ ਜੇ ਉਸ ਦਾ ਕੋਈ ਅਪਰਾਧ ਸਿੱਧ ਹੋ ਜੇ, ਤਦ ਵੀ ਸ਼ਰਧਾਲੂਆਂ ਦਾ ਮੰਨਣਾ ਹੁੰਦਾ ਕਿ ਇਹ ਤਾਂ ਸੰਤ ਜੀ ਨੇ ਕੋਈ ਖੇਡ ਰਚਾਈ ਹੈ, ਉਹ ਤਾਂ ਜੇਲ੍ਹ ਦੇ ਵਿੱਚ ਕੈਦੀਆਂ ਨੂੰ ਤਾਰਨ ਗਏ ਨੇ। ਕੋਈ ਆਪਣੇ ਸ਼ਰਧਾਲੂਆਂ ਦੇ ਦੰਦੀਆਂ ਵੱਢੇ, ਰੋੜੇ ਮਾਰੇ ਜਾਂ ਸੜੀਆਂ ਹੋਈਆਂ ਗਾਲਾਂ ਕੱਢੇ, ਤਦ ਵੀ ਉਸ ਨੂੰ ਬੁਰਾ ਨਹੀਂ ਮੰਨਿਆ ਜਾਂਦਾ। ਦੂਜੇ ਪਾਸੇ ਕੋਈ ਇਨਸਾਨ ਭਾਵੇਂ ਕਿੰਨਾ ਹੀ ਨੇਕ ਤੇ ਇਮਾਨਦਾਰ ਹੋਵੇ, ਭਾਵੇਂ ਕਿੰਨੇ ਹੀ ਮਹਾਨ ਗੁਣਾਂ ਦਾ ਮਾਲਕ ਹੋਵੇ, ਫਿਰ ਵੀ ਜੇਕਰ ਉਹ ਕਿਸੇ ਧਰਮ ਜਾਂ ਰੱਬ ਨੂੰ ਨਹੀਂ ਮੰਨਦਾ, ਤਾਂ ਉਹ ਬਹੁਤਿਆਂ ਦੀਆਂ ਅੱਖਾਂ ਦੇ ਵਿੱਚ ਰੜਕਣ ਲੱਗਦਾ ਹੈ, ਉਹਨੂੰ ਚੰਗਾ ਨਹੀਂ ਸਮਝਿਆ ਜਾਂਦਾ।